ਸਮੋਸਾ। ਗੱਲ ਵਾਹਵਾ ਪੁਰਾਣੀ ਐ, ਗੂੜ੍ਹ ਗਰਮੀਆਂ ਦਾ ਮੌਸਮ ਸੀ। ਹੁਣ ਵਾਂਗੂੰ ਉਦੋਂ ਘਰ ਘਰ ਕੂਲਰ ਜਾਂ ਏਸੀ ਨਹੀਂ ਸੀ ਹੁੰਦੇ, ਬਲਕਿ ਪੱਖੇ ਵੀ ਟਾਵੇਂ ਟਾਵੇਂ ਘਰ ਹੁੰਦੇ ਸੀ। ਉਦੋਂ ਬਿਜਲੀ ਵੀ ਲੰਘੇ ਡੰਗ ਆਉਂਦੀ ਹੁੰਦੀ ਸੀ। ਇੱਕ ਇਹੋ ਜਿਹੀ ਸ਼ਾਮ ਦੀ ਗੱਲ ਐ, ਜਦੋਂ ਮੈਂ ਤੇ ਮੇਰੇ ਪਾਪਾ ਜੀ ਕੋਠੇ ਉੱਪਰ ਡਾਹੇ ਮੰਜਿਆਂ ਤੇ ਪਏ ਸੀ। ਗਰਮੀ ਤੋਂ ਬਚਣ ਲਈ ਅਸੀਂ ਅਕਸਰ ਹੀ ਗਰਮੀਆਂ ਵਿੱਚ ਕੋਠੇ ਤੇ ਮੰਜੇ ਡਾਹ ਲੈਂਦੇ, ਜਿਸ ਨਾਲ ਜੇਕਰ ਬਿਜਲੀ ਰਾਤ ਨੂੰ ਨਾ ਵੀ ਆਉਂਦੀ ਤਾਂ ਕੁਦਰਤੀ ਹਵਾ 'ਚ ਬੰਦੇ ਦੀ ਰਾਤ ਸੌਖੀ ਗੁਜ਼ਰ ਜਾਂਦੀ ਸੀ। ਸਮਾਂ ਹੋਣਾ ਕੋਈ ਅੱਠ ਕੁ ਵਜੇ ਦਾ, ਜਦੋਂ ਗੁਰੂ ਘਰ ਦੇ ਲਾਊਡ ਸਪੀਕਰ 'ਚੋਂ ਗਿਆਨੀ ਅਮਰ ਸਿੰਘ ਜੀ ਅਚਾਨਕ ਬੋਲੇ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਾਈ ਨੰਬਰਦਾਰ ਅਰਜੁਨ ਸਿੰਘ ਦਾ ਸ਼ੇਰਪੁਰ ਤੋਂ ਆਉਂਦਿਆਂ ਰਸਤੇ ਵਿੱਚ ਕਿਤੇ ਸਮੋਸਾ ਡਿੱਗ ਪਿਆ ਹੈ, ਜੇਕਰ ਕਿਸੇ ਵੀਰ ਭਾਈ ਨੂੰ ਮਿਲੇ ਤਾਂ ਉਹ ਨੰਬਰਦਾਰ ਸਾਹਿਬ ਦੇ ਘਰ ਪਹੁੰਚਦਾ ਕਰ ਦੇਵੇ।" ਗਿਆਨੀ ਜੀ ਨੇ ਇਹ ਬੇਨਤੀ ਦੋ ਵਾਰ ਦੁਹਰਾਈ ਤੇ ਅਖੀਰ ਵਿੱਚ ਫੇਰ "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ" ਬੋਲ ਕੇ ਉਹਨਾਂ ਨੇ ਸਮਾਪਤੀ ਕੀਤੀ। ਚਾਰੇ ਪਾਸੇ ਫੈਲੀ ਸ਼ਾਂਤੀ ਵਿੱਚ ਇੱਕਦਮ ਹੋਈ ਇਸ ਲੌਸਮੈਂਟ ਅਨਾਉਂਸਮੈਂਟ ਨੇ ਹੜਬੜਾਹਟ ਜਿਹੀ ਪੈਦਾ ਹੋ ਗਈ। ਮੈਂ ਵੀ ਬੇਨਤੀ ਸੁਣ ਕੇ ਅਚੰਭਿਤ ਜਿਹਾ ਹੋ ਕੇ ਸੋਚੀਂ ਪੈ ਗਿਆ। ਮੈਂ ਪਾਪਾ ਜੀ ਨੂੰ ਪੁੱਛਿਆ ਕਿ ਪਾਪਾ ਜੀ, ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਅਠਿਆਨੀ ਪੰਜਾਹ ਪੈਸੇ ਦੇ ਸਮੋਸੇ ਪਿੱਛੇ ਤਾਇਆ ਜੀ ਨੂੰ ਸਪੀਕਰ 'ਚ ਬੇਨਤੀ ਕਰਾਉਣ ਦੀ ਕੀ ਲੋੜ ਸੀ, ਤੇ ਦੂਜੀ ਗੱਲ ਕਿ ਸੜਕ ਤੇ ਡਿੱਗ ਗਿਆ ਸਮੋਸਾ ਵੈਸੇ ਵੀ ਖਾਣ ਲਾਇਕ ਨਹੀਂ ਬਚਣਾ, ਉਹ ਤਾਂ ਕਿਸੇ ਨਾ ਕਿਸੇ ਚੀਜ਼ ਥੱਲੇ ਆ ਕੇ ਫਿਸਿਆ ਗਿਆ ਹੋਣਾ। ਮੇਰੀ ਗੱਲ ਸੁਣ ਕੇ ਪਾਪਾ ਜੀ ਹੱਸ ਪਏ। ਮੈਨੂੰ ਕਹਿੰਦੇ, "ਪੁੱਤ, ਸਮੋਸਾ ਇਕੱਲਾ ਖਾਣ ਵਾਲਾ ਨਹੀਂ ਹੁੰਦਾ, ਬਲਕਿ ਸਿਰ ਤੇ ਬੰਨ੍ਹਣ ਵਾਲੇ ਪਰਨੇ ਨੂੰ ਵੀ ਠੇਠ ਪੇਂਡੂ ਬੋਲੀ ਵਿੱਚ ਸਮੋਸਾ ਕਿਹਾ ਜਾਂਦਾ।" ਮੈਨੂੰ ਵੀ ਇਹ ਪਹਿਲੀ ਵਾਰ ਪਤਾ ਚੱਲਿਆ ਸੀ ਕਿ ਪਰਨੇ ਨੂੰ ਸਮੋਸਾ ਵੀ ਕਹਿੰਦੇ ਹੁੰਦੇ ਨੇ। ਪਾਪਾ ਜੀ ਦੀ ਗੱਲ ਸੁਣ ਕੇ ਮੈਂ ਬੜਾ ਹੈਰਾਨ ਹੋਇਆ ਕਿ ਕਿੱਥੇ ਖਾਣ ਵਾਲਾ ਸਮੋਸਾ ਤੇ ਕਿੱਥੇ ਸਿਰ ਤੇ ਬੰਨ੍ਹਣ ਵਾਲਾ ਸਮੋਸਾ।